ਦੋਸਤੋ, ਕਾਫੀ ਸਮੇਂ ਬਾਅਦ ਤੁਹਾਡੇ ਨਾਲ ਸਾਹਿਤਕ ਸਾਂਝ ਪਾ ਰਿਹਾ ਹਾਂ। ਪੇਸ਼ ਹੈ ਇੱਕ ਛੋਟੀ ਜਿਹੀ ਤੇ ਥੋੜ੍ਹੀ ਨਟਖਟ ਗਜ਼ਲ, ਉਮੀਦ ਹੈ ਪਸੰਦ ਕਰੋਗੇ। ਹਰ ਥਾਂ ਮੇਰਾ ਪੱਖ ਰੱਖਦੀ ਏ, ਹਰ ਥਾਂ ਮੇਰਾ ਪੱਖ ਰੱਖਦੀ ਏ, ਮਾਲਕਾਨਾ ਮੇਰੇ ਤੇ ਹੱਕ ਰੱਖਦੀ ਏ। ਖੁਦ ਨੂੰ ਚਿੜੀ ਦੀ ਤਸਬੀਹ ਦੇਵੇ, ਖੁਦ ਨੂੰ ਚਿੜੀ ਦੀ ਤਸਬੀਹ ਦੇਵੇ, ਬਾਜ ਦੇ ਵਾਲੀ ਅੱਖ ਰੱਖਦੀ ਏ। ਅੰਦਰੋਂ ਮੇਰੇ ਤੋਂ ਜਾਨ ਵਾਰਦੀ, ਅੰਦਰੋਂ ਮੇਰੇ ਤੋਂ ਜਾਨ ਵਾਰਦੀ, ਉੱਪਰੋਂ ਝਗੜੇ ਲੱਖ ਰੱਖਦੀ ਏ। ਜ਼ੁਬਾਨ ਤੇ ਉਹਦੀ ਤਿੱਖੀ ਨਸ਼ਤਰ, ਜ਼ੁਬਾਨ ਤੇ ਉਹਦੀ ਤਿੱਖੀ ਨਸ਼ਤਰ, ਨੱਕ ਤੇ ਗੁੱਸਾ ਵੱਖ ਰੱਖਦੀ ਏ। ਕਈ ਵਾਰੀ ਸੁਣਨ ਦਾ ਮੂਡ ਨਹੀਂ ਹੁੰਦਾ, ਕਈ ਵਾਰੀ ਸੁਣਨ ਦਾ ਮੂਡ ਨਹੀਂ ਹੁੰਦਾ, ਫੇਰ ਵੀ ਜਾਰੀ ਝੱਖ ਰੱਖਦੀ ਏ। ਭਿੰਡਰ ਸੰਜੀਦਗੀ ਦਾ ਵੀ ਕਾਇਲ, ਭਿੰਡਰ ਸੰਜੀਦਗੀ ਦਾ ਵੀ ਕਾਇਲ, ਮਨ ਦੇ ਵਿੱਚ ਅਲੱਖ ਰੱਖਦੀ ਏ। ਐਵੇਂ ਨਹੀਂ ਰੱਬ ਦੀ ਤਸਬੀਹ ਦਿੰਦਾ, ਐਵੇਂ ਨਹੀਂ ਰੱਬ ਦੀ ਤਸਬੀਹ ਦਿੰਦਾ, ਉਹਦੇ ਵਾਂਗੂੰ ਰੱਖ ਰੱਖਦੀ ਏ, ਉਹਦੇ ਵਾਂਗੂੰ ਰੱਖ ਰੱਖਦੀ ਏ। ਹਰ ਥਾਂ ਮੇਰਾ ਪੱਖ ਰੱਖਦੀ ਏ, ਮਾਲਕਾਨਾ ਮੇਰੇ ਤੇ ਹੱਕ ਰੱਖਦੀ ਏ। ਧੰਨਵਾਦ।
ਇਹ ਆਪੇ ਸਕਰੀਨ ਰਿਕਾਰਡਿੰਗ।